ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਹਰਦਮ ਚੜ੍ਹਦੀ ਕਲਾ 'ਚ ਰੱਖੇ। ਸੋ ਅੱਜ ਮੈਂ ਜਿਹੜੀ ਤੁਹਾਨੂੰ ਕਹਾਣੀ ਸੁਣਾਉਣ ਲੱਗੀ ਆ ਨਾ, ਇਹ ਆਹ ਸੱਚੀ ਕਹਾਣੀ ਹੈ ਜਿਹੜੀ ਕਿ ਅੱਜ ਕੱਲ੍ਹ ਆਮ ਹੀ ਚੱਲ ਰਹੀ ਹੈ, ਟ੍ਰਿਪਲ ਮਰਡਰ ਦੀ। ਮੇਰਾ ਇਹ ਗੱਲ ਸੁਣਾਉਣ ਦਾ ਮਤਲਬ ਕੀ ਹੈ, ਮਕਸਦ ਕੀ ਹੈ, ਬਹੁਤ ਲੋਕਾਂ ਨੂੰ ਇਸ ਬਾਰੇ ਪਤਾ ਨਹੀਂ। ਸਾਡੇ ਘਰ 'ਚ ਵੀ ਮੈਨੂੰ ਹੀ ਪਤਾ ਸੀ ਇਕੱਲੀ ਨੂੰ ਕਿੰਨੇ ਦਿਨਾਂ ਦਾ, ਤੇ ਸਾਡੇ ਹੋਰ ਕਿਸੇ ਨੂੰ, ਨਾ ਮੇਰੇ ਬੱਚਿਆਂ ਨੂੰ, ਨਾ ਮੇਰੇ ਹਸਬੈਂਡ ਨੂੰ, ਕਿਸੇ ਨੂੰ ਪਤਾ ਹੀ ਨਹੀਂ ਸੀ ਇਸ ਗੱਲ ਦਾ ਜਿਹੜੀ ਬਰਨਾਲਾ ਜ਼ਿਲ੍ਹੇ ਦੀ ਸੇਖੇ ਪਿੰਡ ਦੀ ਘਟਨਾ ਹੋਈ ਹੈ। ਸੋ ਮੇਰਾ ਮਕਸਦ ਇਹ ਹੈ ਵੀ ਹੋਰ ਵੀ ਭੈਣ ਭਾਈਆਂ ਨੂੰ ਪਤਾ ਲੱਗੇ ਵੀ ਜਨਤਾ ਕਿੱਧਰ ਨੂੰ ਤੁਰ ਰਹੀ ਹੈ, ਕਿੰਨੇ ਲੋਕ ਲਾਲਚੀ ਹੋ ਰਹੇ ਨੇ, ਕਿਉਂ ਕਰਦੇ ਨੇ ਐਂ। ਜਾਂ ਤਾਂ ਕੋਈ ਮਾਨਸਿਕ ਤੌਰ 'ਤੇ ਡਾਊਨ ਨੇ ਜਿਹੜੇ ਲੋਕ, ਨਾਲੇ ਇਹ ਪਤਾ ਹੈ ਵੀ ਮਾੜੇ ਕੰਮਾਂ ਦੇ ਮਾੜੇ ਹੀ ਫਲ ਨਿਕਲਦੇ ਨੇ। ਸੋ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਬਰਨਾਲੇ ਜ਼ਿਲ੍ਹੇ ਦਾ ਪਿੰਡ ਸੇਖਾ, ਸੇਖਾ ਝਲੂਰ ਕਹਿੰਦੇ ਨੇ ਜਿਹਨੂੰ। ਸੇਖੇ ਦੇ ਵਿੱਚ ਵਿਧਵਾ ਔਰਤ ਹੈ 50 ਕੁ ਸਾਲ ਦੀ, ਰਣਜੀਤ ਕੌਰ। 23 ਕੁ ਸਾਲ ਦੀ ਉਹਦੀ ਬੇਟੀ ਹੈ ਕਿਰਨਜੀਤ ਕੌਰ, ਤੇ ਹਰਮਨ ਉਹਦਾ ਬੇਟਾ ਹੈ 20 ਜਾਂ 21 ਸਾਲ ਦਾ। ਤਿੰਨੋਂ ਮੈਂਬਰ ਰਹਿੰਦੇ ਨੇ। ਇੱਕ ਪਿੰਡ ਦਾ ਹੀ ਕੁਲਵੰਤ ਸਿੰਘ ਕਾਂਤੀ ਕਹਿੰਦੇ ਨੇ ਉਹਨੂੰ, ਉਹ ਦੋਧੀ ਹੈ, ਦੁੱਧ ਪਾਉਂਦਾ ਹੈ, ਇਹ ਵੀ ਉਹ ਤੋਂ ਦੁੱਧ ਲੈਂਦੇ ਨੇ। ਉਹਦੇ ਨਾਲ ਮੁਲਾਹਜ਼ਾ ਇਹੋ ਜਿਹਾ ਪਿਆ ਉਹਦਾ ਇਹਨਾਂ ਦੇ ਇਸ ਪਰਿਵਾਰ ਨਾਲ ਕਿ ਇਹਨਾਂ ਦੇ ਹਰ ਫੈਸਲੇ ਦਾ, ਜੋ ਵੀ ਚੰਗਾ ਮੰਦਾ ਫੈਸਲਾ ਕਰਨਾ, ਉਹ ਬੰਦਾ ਕਰਦਾ ਹੈ, ਜਿਹੜਾ ਕੁਲਵੰਤ ਸਿੰਘ ਕਾਂਤੀ ਹੈ। ਇਹ ਔਰਤ ਰਣਜੀਤ ਕੌਰ ਉਹਦੇ 'ਤੇ ਅੰਨ੍ਹਾ ਵਿਸ਼ਵਾਸ ਕਰਦੀ ਹੈ, ਤਾਂ ਉਹ ਇਹਨਾਂ ਦੇ ਦਿਨ ਰਾਤ ਆਉਂਦਾ ਜਾਂਦਾ ਹੈ। ਉਹਨੇ ਕੁਛ ਸਾਲ ਪਹਿਲਾਂ, ਇਹਨਾਂ ਕੋਲੇ ਤਕਰੀਬਨ 7 ਕਿੱਲੇ ਜ਼ਮੀਨ ਸੀ। ਉਹਨੇ ਇਹਨਾਂ ਨੂੰ ਕਿਹਾ ਵੀ ਤੁਸੀਂ ਜ਼ਮੀਨ ਵੇਚ ਦਿਓ, ਤੁਹਾਨੂੰ ਸ਼ਹਿਰ 'ਚ ਪਲਾਟ ਦਵਾਉਣਾ। ਵਿਕਿਆ ਕੇ ਜ਼ਮੀਨ ਪਲਾਟ ਵੀ ਦਵਾ ਤੇ। ਉਹ ਪਲਾਟ ਵੀ ਗਾਹਾਂ ਕਰੋੜਾਂ 'ਚ ਵਿਕੇ, ਪਹਿਲਾਂ ਜ਼ਮੀਨ ਕਰੋੜਾਂ 'ਚ ਵਿਕੀ। ਉਹ ਪੈਸੇ ਦਾ ਹਾਲੇ ਤੱਕ ਕੋਈ ਪਤਾ ਨਹੀਂ ਉਹ ਕਿੱਥੇ ਹੈ।
ਕਿਉਂਕਿ ਰਣਜੀਤ ਕੌਰ ਨੂੰ ਭਰੋਸਾ ਸੀ ਉਸ ਆਦਮੀ 'ਤੇ। ਉਹ ਹੁਣ ਆਹੀ ਹੋ ਗਏ ਤਕਰੀਬਨ 15 ਦਿਨ ਹੋ ਗਏ ਹੋਣਗੇ ਇਸ ਗੱਲ ਨੂੰ, ਤਾਂ ਘਰੋਂ ਗਾਇਬ ਹੋ ਗਏ ਤਿੰਨੇ। ਉਹ ਗਾਇਬ ਕਿਵੇਂ ਹੋਏ? ਜਿੰਦਾ ਲਾ ਗਏ ਘਰੇ, ਕਿਸੇ ਨੂੰ ਨਹੀਂ ਦੱਸਿਆ ਵੀ ਉਹ ਕਿੱਥੇ ਜਾ ਰਹੇ ਨੇ। ਉਹ ਜਿਹੜਾ ਕੁਲਵੰਤ ਕਾਂਤੀ ਹੈ, ਉਹਦੇ ਕੋਲ ਚਾਬੀ ਹੈ ਘਰ ਦੀ। ਉਹ ਆਉਂਦਾ, ਉਹਨਾਂ ਦੀ ਕੁੱਤੀ ਰੱਖੀ ਹੋਈ ਹੈ, ਉਹਨੂੰ ਦੁੱਧ ਵੀ ਪਾ ਕੇ ਜਾਂਦਾ ਹੈ, ਸਵੇਰੇ ਸ਼ਾਮ ਉਹਨੂੰ ਰੋਟੀ ਵੀ ਪਾ ਕੇ ਜਾਂਦਾ ਹੈ। ਤਾਂ ਕਿਸੇ ਨੇ ਫੋਨ ਲਾ ਲਿਆ ਉਹਨਾਂ ਨੂੰ। ਫੋਨ ਹੁਣ ਗਾਹਾਂ ਕੋਈ ਚੱਕ ਨਹੀਂ ਰਿਹਾ। ਜਦੋਂ ਚੱਕਿਆ ਨਾ ਫੋਨ, ਫੇਰ ਲਾਇਆ ਤਾਂ ਫੋਨ ਉਹਨਾਂ ਦਾ ਸਵਿਚ ਆਫ ਆਉਣ ਲੱਗ ਗਿਆ। ਹੁਣ ਉਹ 2 ਦਿਨ ਲਾਉਂਦੇ ਰਹੇ, ਫੋਨ ਨਾ ਚੱਕਿਆ ਕਿਸੇ ਨੇ। ਉਹਨਾਂ ਨੇ ਉਹ ਰਣਜੀਤ ਕੌਰ ਦੇ ਭਾਈ ਨਾਲ ਫੋਨ ਲਾਇਆ, ਉਹਨਾਂ ਦੀ ਭੂਆ ਦਾ ਮੁੰਡਾ ਸੀ ਕੋਈ ਜਿਹੜਾ ਲਾਉਂਦਾ ਸੀ। ਉਹ ਕਹਿਣ ਲੱਗਿਆ ਵੀ ਆਪਣੀ ਭੈਣ ਫੋਨ ਨਹੀਂ ਕੋਈ ਚੱਕ ਰਿਹਾ, ਵੀ ਫੋਨ ਬੰਦ ਹੀ ਆ ਰਿਹਾ ਉਹਨਾਂ ਦਾ। ਉਹਨਾਂ ਨੂੰ ਫਿਕਰ ਹੋ ਗਿਆ। ਰਣਜੀਤ ਕੌਰ ਦਾ ਭਾਈ ਆਇਆ, ਉਹਦਾ ਫਾਦਰ ਬਾਪ ਆਇਆ ਉਹਦਾ ਇੱਥੇ। ਆ ਕੇ ਦੇਖਿਆ ਤਾਂ ਜਿੰਦਾ ਲੱਗਿਆ ਹੋਇਆ, ਤਾਂ ਗਵਾਂਢੀਆਂ ਨੂੰ ਪੁੱਛਦੇ ਨੇ ਵੀ ਭਾਈ ਇਹ ਕਿੱਥੇ ਗਏ ਨੇ? ਉਹ ਕਹਿੰਦੇ ਜੀ ਸਾਨੂੰ ਤਾਂ ਪਤਾ ਨਹੀਂ, ਵੀ ਕਾਂਤੀ ਨੂੰ ਪਤਾ ਹੈ। ਉਹਨਾਂ ਨੇ ਉਹ ਕਾਂਤੀ ਨੂੰ ਫੋਨ ਲਾ ਲਿਆ। ਉਹਨੂੰ ਕਹਿਣ ਲੱਗੇ ਵੀ ਕਿੱਥੇ ਨੇ ਇਹ? ਉਹ ਕਹਿੰਦਾ ਪਹਿਲਾਂ ਤਾਂ ਮੁੱਕਰ ਗਿਆ, ਕਹਿੰਦਾ ਮੈਨੂੰ ਤਾਂ ਆਪ ਨਹੀਂ ਦੱਸ ਕੇ ਗਏ, ਐਂ ਕਹਿ ਕੇ ਗਏ ਨੇ ਵੀ 8 ਦਿਨਾਂ ਨੂੰ ਆਵਾਂਗੇ, ਹਲੇ ਤਾਂ 3 ਦਿਨ ਹੋਏ ਨੇ, ਕਹਿੰਦਾ ਹਲੇ ਤੁਸੀਂ 5 ਦਿਨ ਹੋਰ ਉਡੀਕੋ ਉਹਨਾਂ ਨੂੰ। ਵੀ ਮੈਨੂੰ ਤਾਂ ਕਹਿ ਕੇ ਗਏ ਨੇ ਵੀ ਕੁੱਤੀ ਨੂੰ ਸਾਂਭ ਲਈ, ਉਹਨੂੰ ਦੁੱਧ ਰੋਟੀ ਪਾਇਆ ਆ ਕਰ, ਕਹਿੰਦਾ ਮੈਂ ਪਾ ਜਾਂਦਾ। ਤਾਂ ਹੁਣ ਭਾਈ ਉਹਦਾ ਭਾਈ ਕਹਿਣ ਲੱਗਿਆ ਰਣਜੀਤ ਕੌਰ ਦਾ ਵੀ 5 ਦਿਨ ਕਿੱਥੇ, ਵੀ ਮੈਨੂੰ ਤਾਂ ਹੁਣੀ ਨਹੀਂ ਧਰਤੀ ਵੇਲ ਦੇ ਰਹੀ, ਵੀ ਉਹਨਾਂ ਦਾ ਫੋਨ ਬੰਦ ਆ ਰਿਹਾ। ਚਲੋ ਜੀ, ਕਾਂਤੀ ਤਾਂ ਕਹਿ ਕੇ ਵਗ ਗਿਆ। ਹੁਣ ਜਦੋਂ ਕੋਈ ਉੱਗ ਸੁੱਗ ਨਾ ਨਿਕਲੀ ਕਈ ਦਿਨ, ਤਾਂ ਉਹ ਕਹਿਣ ਲੱਗੇ ਕਾਂਤੀ ਨੂੰ ਵੀ ਆ ਜਾ ਭਾਈ ਰਿਪੋਰਟ ਲਿਖਾਈਏ, ਤੇਰੇ ਕੋਲ ਚਾਬੀ ਆ, ਤੂੰ ਜ਼ਿੰਮੇਵਾਰ ਹੈ। ਤਾਂ ਚਲੋ ਜੀ, ਉਹ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਉਂਦੇ ਨੇ ਬਰਨਾਲੇ ਥਾਣੇ ਦੇ ਵਿੱਚ। ਤਾਂ ਹੁਣ ਜਦੋਂ ਤਫਤੀਸ਼ ਹੋਈ, ਉਹ ਉਹਨਾਂ ਨੂੰ 2 ਲਾਸ਼ਾਂ ਮਿਲਦੀਆਂ ਨੇ ਮਾਵਾਂ ਧੀਆਂ ਦੀਆਂ।
ਉਹ ਲਾਸ਼ਾਂ ਜਦੋਂ ਮਾਵਾਂ ਧੀਆਂ ਦੀਆਂ ਦੀ ਸ਼ਨਾਖਤ ਹੋਈ ਤਾਂ ਉਹਨਾਂ ਨੇ ਉਹ ਬੁਲਾਏ ਵੀ ਹਾਂ, ਸਾਡੀਆਂ ਹੀ ਨੇ ਦੋਏ ਮਾਵਾਂ ਧੀਆਂ। ਮੁੰਡੇ ਦੀ ਲਾਸ਼ ਹਾਲ ਤੱਕ ਨਹੀਂ ਮਿਲੀ, ਇੰਨੇ ਦਿਨ ਹੋ ਗਏ, ਨਾ ਲਾਸ਼ ਮਿਲੀ ਹੈ, ਨਾ ਉਹਦੀ ਕੋਈ ਖਬਰ ਮਿਲੀ ਹੈ ਵੀ ਉਹ ਜਿਉਂਦਾ ਜਾਂ ਮਾਰਤਾ ਉਹ ਵੀ। ਤਾਂ ਹੁਣ ਲਾਸ਼ ਮਿਲੀਆਂ ਲਾਸ਼ਾਂ ਤਾਂ ਪਹਿਲਾਂ ਤਾਂ ਉਹਨਾਂ ਨੇ ਹੁਣ ਉਹ ਜਿਹੜਾ ਕੇਸ ਗੁੰਮਸ਼ੁਦਗੀ ਦਾ ਲਿਖਾਇਆ ਸੀ, ਹੁਣ ਉਹ ਕਤਲ ਦਾ ਕੇਸ ਹੋ ਗਿਆ ਜਾਂ ਉਹ ਖੁਦਕੁਸ਼ੀ ਦਾ ਕੇਸ ਬਣ ਗਿਆ। ਹੁਣ ਉਹ ਕਹਿਣ ਲੱਗੇ ਵੀ ਸਾਨੂੰ ਤਾਂ ਕਾਂਤੀ ਦੇ ਉੱਤੇ ਸ਼ੱਕ ਹੈ, ਕਾਂਤੀ ਨੂੰ ਤਾਂ ਲਿਆ ਫੜ। ਉਹ ਕਾਂਤੀ ਹੈ ਜਿਹੜਾ, ਹੁਣ ਉਹ ਮੰਨ ਵੀ ਗਿਆ, ਕਹਿੰਦਾ ਹਾਂ ਵੀ ਮੈਂ ਜਿਸ ਦਿਨ ਉਹ ਘਰੋਂ ਗਈਆਂ ਨੇ, ਮੇਰੇ ਨਾਲ ਹੀ ਗਈਆਂ ਨੇ, ਮੈਂ ਹੀ ਲੈ ਕੇ ਗਿਆ, ਵੀ ਮੈਂ ਤਾਂ ਉਹਨਾਂ ਨੂੰ ਉਸੇ ਦਿਨ ਭਾਖੜਾ ਨਹਿਰ ਦੇ ਵਿੱਚ ਧੱਕਾ ਦੇਤਾ। ਜਦ ਕਿ ਉਹ ਦੱਸ ਰਹੇ ਨੇ, ਉਹਦੇ ਭਰਾ, ਬਾਪ ਅਤੇ ਹੋਰ ਰਿਸ਼ਤੇਦਾਰ ਉਹਨਾਂ ਦੇ ਪਿੰਡ ਵਾਲੇ ਵੀ ਦੱਸ ਰਹੇ ਨੇ ਵੀ ਜਿਹੜੀਆਂ ਮਾਵਾਂ ਧੀਆਂ ਦੀਆਂ ਫੋਟੋਆਂ ਪੁਲਿਸ ਨੇ ਸਾਨੂੰ ਦਿਖਾਈਆਂ ਨੇ, ਉਹਦੇ ਵਿੱਚ ਬਿਲਕੁਲ ਨਗਨ ਸਰੀਰ ਨੇ ਮਾਵਾਂ ਧੀਆਂ ਦੇ, ਕੋਈ ਕੱਪੜਾ ਨਹੀਂ ਹੈਗਾ ਔਰ ਸੱਟਾਂ ਦੇ ਨਿਸ਼ਾਨ ਨੇ, ਬਹੁਤ ਬਹੁਤ ਜ਼ਿਆਦੇ ਸੱਟਾਂ ਦੇ ਨਿਸ਼ਾਨ ਨੇ। ਤਾਂ ਹੁਣ ਇੱਥੋਂ ਪਤਾ ਲੱਗਦਾ ਹੈ ਵੀ ਖੁਦਕੁਸ਼ੀ ਤਾਂ ਨਹੀਂ ਹੈ, ਕਤਲ ਕੀਤਾ ਹੋਇਆ। ਪਰ ਜਿਹੜਾ ਪੁੱਤ ਹੈ ਉਹਦਾ, ਰਣਜੀਤ ਕੌਰ ਦਾ, ਉਹਦੀ ਵਿਚਾਰੇ ਦੀ ਹਲੇ ਕੋਈ ਉੱਗ ਸੁੱਗ ਨਹੀਂ ਨਿਕਲੀ। ਜਦ ਕਿ ਉਹ ਕਾਂਤੀ ਕਹਿੰਦਾ ਵੀ ਉਹਨੂੰ ਵੀ ਮੈਂ ਧੱਕਾ ਦੇਤਾ ਸੀ। ਕਾਰਨ ਕੀ ਸੀ? 20 ਲੱਖ ਰੁਪਈਆ ਕਹਿੰਦੇ ਉਹਨੇ ਲਿਆ ਹੋਇਆ ਸੀ ਉਹਨਾਂ ਤੋਂ। ਹੁਣ ਉਹ ਆਪਦਾ ਪੈਸਾ ਮੰਗੀ ਜਾਂਦੇ ਸੀ ਵੀ ਅਸੀਂ ਕੁੜੀ ਦਾ ਵਿਆਹ ਕਰਨਾ। ਪੈਸਾ ਤਾਂ ਕੀ ਦੇਣਾ ਸੀ, ਇੱਥੋਂ ਇਹ ਆਹ ਕੰਮ ਕਰਤਾ ਜਿਹੜਾ ਬੰਦਾ ਘਰ ਦਾ ਮੋਢੀ ਸੀ। ਪਰ ਜਿਹੜਾ ਕਰੋੜਾਂ 'ਚ ਰੁਪਈਆ, ਉਹਦਾ ਵੀ ਕੋਈ ਹਲੇ ਉੱਗ ਸੁੱਗ ਨਹੀਂ ਨਿਕਲੀ ਹੋਈ ਵੀ ਉਹ ਪੈਸਾ ਕਿੱਥੇ ਹੈ। ਵੀ ਕਿ ਉਹ ਆਪ ਬੰਦਾ ਦੋਜੀ ਹੈ, ਦੋਜੀ ਦੇ ਘਰੇ 80 ਲੱਖ ਦੀ ਉਹਨੇ ਹੁਣ ਕੋਠੀ ਪਾਈ ਹੈ ਪਿੱਛੇ, 38 ਲੱਖ ਰੁਪਈਆ ਲਾ ਕੇ ਉਹਨੇ ਆਪਦਾ ਮੁੰਡਾ ਬਾਹਰ ਭੇਜਿਆ ਹੋਇਆ ਗਾ।
ਹੁਣ ਲੋਕ ਵੀ ਇਹ ਡਿਮਾਂਡ ਕਰਦੇ ਨੇ ਵੀ ਇਹਨਾਂ ਨੂੰ ਸਾਰੇ ਟੱਬਰ ਨੂੰ ਫੜਿਆ ਜਾਵੇ, ਉਹਦੀ ਪਤਨੀ ਹੈ, ਉਹਦਾ ਬਾਪ ਹੈ ਤੇ ਉਹਦੇ ਮੁੰਡੇ ਨੂੰ ਫੜਿਆ ਜਾਵੇ। ਵੀ ਉਹਨਾਂ ਨੇ ਕਦੇ ਇਹ ਨਹੀਂ ਪੁੱਛਿਆ ਵੀ ਇਹ ਕਿੰਨੀ ਕੁ ਕਮਾਈ ਹੈ ਤੇਰੀ, ਜਿਹੜੀ ਤੂੰ ਇੰਨਾ ਰੁਪਈਆ ਕੋਠੀ 'ਤੇ ਲਾ ਰਿਹਾ। ਵੀ ਇਹਦਾ ਮਤਲਬ ਉਹਨਾਂ ਨੂੰ ਸਾਰਾ ਕੁਛ ਪਤਾ ਸੀ ਵੀ ਪੈਸਾ ਕਿੱਥੋਂ ਆਉਂਦਾ ਹੈ। ਪੈਸਾ ਰਣਜੀਤ ਕੌਰ ਤੋਂ ਲੈਂਦਾ ਤੀ ਉਹ, ਉਹਦੇ ਹੱਥ 'ਚ ਤਾਂ ਹੈਗਾ ਹੀ ਸੀ ਸਾਰਾ ਕੁਛ। ਸੋ ਹਲੇ ਵੀ ਇਹ ਇੱਕ ਮਿਸਟਰੀ ਬਣੀ ਹੋਈ ਆ ਪੂਰੀ ਵੀ ਕਿਵੇਂ ਹੋਏ ਤਿੰਨਾਂ ਦੇ ਖੂਨ ਹੋਏ। ਹੋਏ ਤਾਂ ਪਤਾ ਹੀ ਆ ਵੀ ਖੂਨ ਹੀ ਨੇ, ਵੀ ਇਹ ਕਿਵੇਂ ਹੋਏ, ਕਿੱਥੇ ਕਰੇ। ਨਾਲ ਇੱਕ ਬੰਦਾ ਤਾਂ ਤਿੰਨ ਨੂੰ ਮਾਰ ਹੀ ਨਹੀਂ ਸਕਦਾ, ਤਾਂ ਆਪਣਾ ਵੀ ਦਿਮਾਗ ਕੰਮ ਕਰਦਾ। ਕਿਵੇਂ ਮਾਰੇ, ਕੌਣ ਉਹਦੇ ਨਾਲ ਸੀ? ਹੁਣ ਇਹ ਕਹਾਣੀਆਂ ਪੁਲਿਸ ਬਣਾ ਰਹੀ ਹੈ। ਪੁਲਿਸ ਵੀ ਕਦੇ ਕਹਿੰਦੇ ਨੇ ਜੀ ਉਹ ਤਾਂ ਹਰਿਆਣੇ ਸਿਰਸੇ ਤੋਂ ਮਿਲੇ ਨੇ, ਸਿਰਸੇ ਦੀ ਪੁਲਿਸ ਨੇ 72 ਘੰਟੇ ਰੱਖ ਕੇ ਉਹਨਾਂ ਨੇ ਮਾਵਾਂ ਧੀਆਂ ਦਾ ਸੰਸਕਾਰ ਕਰਤਾ। ਕਦੇ ਕਹਿੰਦੇ ਨੇ ਜੀ ਬਰਨਾਲਾ ਪੁਲਿਸ ਨੂੰ ਮਿਲੇ ਨੇ, ਕਦੇ ਕੁਛ ਕਹਿੰਦੇ ਨੇ, ਕਦੇ ਕੁਛ ਕਹਿੰਦੇ ਨੇ, ਜਿਹੜੀ ਕਿ ਹਲੇ ਇੱਕ ਮਿਸਟਰੀ ਬਣੀ ਹੋਈ ਆ ਇਹ। ਸੋ ਜਿਹੜੇ ਉਹਦੇ ਦਿਓਰ ਜੇਠ ਤੇ ਰਣਜੀਤ ਕੌਰ ਦੇ, ਉਹ ਕਹਿੰਦੇ ਵੀ ਸਾਡੇ ਨਾਲ ਬੋਲਬਾਣੀ ਤਾਂ ਹੈਗੀ ਸੀ ਉਹਦੀ, ਪਰ ਉਹ ਗੱਲ ਨਹੀਂ ਸੀ ਜਿਹੜੀ ਕਾਂਤੀ ਨਾਲ ਸੀ। ਕਾਂਤੀ 'ਤੇ ਤਾਂ ਅੱਖਾਂ ਬੰਦ ਕਰਕੇ ਵਿਸ਼ਵਾਸ ਕਰਦੀ ਸੀ ਵੀ ਉਹ ਭੋਲੀ ਔਰਤ ਸੀ ਇੱਕ। ਭੋਲੀ ਹੋਣ ਕਰਕੇ ਉਹਦੇ ਭੋਲੇਪਣ ਦਾ ਉਹ ਬੰਦਾ ਸੀ ਤੇਜ਼, ਕਹਿੰਦੇ ਦੋਝੀ ਤੀ ਜਿਹੜਾ, ਉਹਨੇ ਫਾਇਦਾ ਉਠਾਇਆ। ਤੇ ਇਸੇ ਕਰਕੇ ਉਹ ਕਹਿੰਦੇ ਵੀ ਫਿਰ ਅਸੀਂ ਕੁਛ ਕਹਿੰਦੇ ਹੀ ਨਹੀਂ ਸੀ ਵੀ ਜਦੋਂ ਇਹ ਤਾਂ ਸਾਡੀ ਮੰਨਦੀ ਨਹੀਂ ਕੋਈ ਗੱਲ। ਪਰ ਹੁਣ ਇਹ ਸਮਝ ਨਹੀਂ ਹਾਲੇ ਤੱਕ ਆ ਰਹੀ ਵੀ ਕੀ ਉਹਦੇ ਪੇਕਿਆਂ ਨੂੰ ਹੁਣ ਮਾਂ ਬਾਪ ਤੇ ਭਰਾ ਨੇ ਜਿਹੜੇ ਹੁਣ ਖੜ੍ਹੇ ਨੇ, ਉਹਨਾਂ ਨੂੰ ਵੀ ਪਤਾ ਨਹੀਂ ਸੀ ਜਾਂ ਉਹਨਾਂ ਦੇ ਵੀ ਆਖੇ ਨਹੀਂ ਸੀ ਲੱਗਦੀ ਵੀ ਜਦੋਂ ਪਹਿਲਾਂ ਜ਼ਮੀਨ ਵੀ ਵੇਚੀ ਇੰਨੀ, ਪਲਾਟ ਵੀ ਵੇਚੇ। ਪਹਿਲੀ ਗੱਲ ਤਾਂ ਜ਼ਮੀਨ ਵੇਚਣ ਦੀ ਲੋੜ ਕੀ ਸੀ? ਵੀ ਕੀ ਉਹਨਾਂ ਦੇ ਵੀ ਆਖੇ ਨਹੀਂ ਸੀ ਲੱਗਦੀ ਉਹ ਔਰਤ? ਸੋ ਇਸ ਗੱਲ ਦਾ, ਮੇਰੀ ਇਹ ਗੱਲ ਕਰਨ ਦਾ ਮਤਲਬ ਕੀ ਹੈ, ਮਕਸਦ ਕੀ ਹੈ ਵੀ ਅਸੀਂ ਕਈ ਵਾਰੀ ਐਂ ਅੱਖਾਂ ਮੀਚ ਕੇ ਭਰੋਸਾ ਕਰ ਲੈਂਦੇ ਹਾਂ। ਸਾਰਿਆਂ ਨੂੰ ਜਾਗਰੂਕ ਕਰਨ ਦਾ ਮਸਲਾ ਮੇਰਾ ਇਹ, ਹੋਰ ਕੋਈ ਨਹੀਂ, ਵੀ ਤੁਸੀਂ ਕਦੇ ਵੀ ਕਿਸੇ 'ਤੇ ਭੋਰਾ ਵੀ ਆਂਢੀ ਹੈ ਗੁਆਂਢੀ ਹੈ ਭਰੋਸਾ ਨਾ ਭਾਈ ਕਰੋ, ਕਿਉਂਕਿ ਹੁਣ ਅੱਗੇ ਵਾਲੇ ਲੋਕ ਨਹੀਂ ਹੈਗੇ, ਹੁਣ ਲੋਕ ਨੇ ਲਾਲਚ ਦੇ, ਲਾਲਚੀ ਬਣੇ ਹੋਏ ਨੇ। ਭੈਣ ਭਾਈ ਨੂੰ ਇਹ ਖਾਈ ਜਾਂਦਾ ਹੈ, ਭੈਣ ਭਾਈ ਭੈਣ ਨੂੰ ਖਾਈ ਜਾਂਦਾ, ਸਕੇ ਭੈਣ ਭਾਈ ਨੇ ਜਿਹੜੇ, ਸਕੇ ਭਾਈ ਭਾਈ ਨੂੰ ਖਾਈ ਜਾਂਦਾ। ਉਹ ਕਹਿੰਦਾ ਇਹਦਾ ਸਾਰਾ ਹਿੱਸਾ ਮੈਨੂੰ ਹੀ ਆ ਜੇ। ਅਸੀਂ ਵੀ ਬਹੁਤ ਕੁਛ ਕੱਟਿਆ ਇਹੋ ਜਿਹਾ, ਕਿਉਂਕਿ ਇਹਨਾਂ ਗੱਲਾਂ 'ਚੋਂ ਨਾਲੇ ਪਤਾ ਵੀ ਜੇ ਮਾੜਾ ਕਰਾਂਗੇ ਤਾਂ ਉਹਦਾ ਫਲ ਮਾੜਾ ਹੀ ਨਿਕਲੂ, ਪਰ ਲੋਕ ਕਰਨ ਲੱਗੇ ਸੋਚਦੇ ਨਹੀਂ। ਸੋ ਕੀ ਨੇ ਤੁਹਾਡੇ ਵਿਚਾਰ, ਜ਼ਰੂਰ ਦੱਸਿਓ। ਇਹ ਕੋਈ ਕਹਾਣੀ ਨਹੀਂ ਮੈਂ ਬਣਾਈ ਵੈਸੇ, ਮੈਂ ਸਾਰੇ ਭੈਣ ਭਾਈਆਂ ਨੂੰ ਜਾਗਰੂਕ ਕਰਨ ਲਈ, ਕਿਉਂਕਿ ਜਿਨ੍ਹਾਂ ਨੂੰ ਪਤਾ ਹੈ ਠੀਕ ਹੈ, ਬਹੁਤ ਨੂੰ ਪਤਾ ਹੀ ਨਹੀਂ ਹੈਗਾ ਇਸ ਗੱਲ ਦਾ ਵੀ ਪੰਜਾਬ 'ਚ ਸਾਡੇ 'ਚ ਕਿੱਥੋਂ ਕਿਹੜੇ ਪਿੰਡ ਕੀ ਹੋ ਰਿਹਾ। ਸੋ ਇੰਨੀ ਕੁ ਕਹਾਣੀ ਹੈ ਜੀ ਇਹ। ਧੰਨਵਾਦ ਜੀ।